Uh, मैं अभी नाइनटीन जून को डेली आई थी अवार्ड तो लेने मुझे योगा और वेलनेस में कॉन्ट्रीब्यूशन लिए दिया गया था तो मैंने सोचा कि मैं माथा टेक आती हूँ गुरुद्वारा और uh, जिस दिन योगा डे था मुझे लगा कि मेरा जो फेवरेट आसन है शीर्षासन जो मैं हर जगह करती हूँ वो उनके लिए उनको थैंक यू बोलने के लिए किया था नहीं कि किसी के सेंटिमेंट्स को हर्ट करने के लिए मेरी ऐसी कोई uh, इंटेंट नहीं था मुझे इतना बुरा लग रहा है कि आपको बुरा लगा है प्लीज मुझे, मुझे माफ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतनी सारी धमकियां आ रही है मारने की धमकियां आ रही है मुझे गंदी गंदी गालियां आ रही है मैं सिर्फ इतना कहना चाहती हूँ कि कोई भी धर्म यह नहीं सिखाता कि आप किसी को इतना अपमानित करो उनकी गलती हो तो माफ कर देना चाहिए मैं तय दिन से माफी मांग रही हूँ प्लीज माफ कर देना ਮੈਂ ਆਗੇ ਸੇ ਨਹੀਂ ਕਰੂੰਗੀ ਔਰ ਧਿਆਨ ਰੱਖੂੰਗੀ ਮੈਨੂੰ ਰੂਲਸ ਨਹੀਂ ਪਤਾ ਥੇ ਮੈਂ ਇਮੋਸ਼ਨ ਵਿੱਚ ਵਹਿ ਗਈ ਥੀ ਪਰ ਮੇਰਾ ਇੰਟੈਂਟ ਗਲਤ ਨਹੀਂ ਥਾ ਸੱਸਰੀਆ ਕਾ ਅਗਲੇ ਪਾਸੇ ਦੀ ਲੰਘਦੀ ਆ ਲਗਭਗ ਉਹ 1 ਘੰਟਾ ਰਹਿੰਦੀ ਆ 7:04 ਦੇ ਉਹਨੇ ਇਹ ਆਸਨ ਕਰਿਆ ਯੋਗਾਸਨ ਕਰਿਆ ਤੇ ਲਗਭਗ 1 ਘੰਟਾ ਉਹ ਪ੍ਰਕਰਮਾ ਚ ਰਹਿੰਦੀ ਆ ਤੇ ਉਹਨੇ ਕਿਤੇ ਵੀ ਸਤਕੰਟ ਸ੍ਰੀ ਦਰਬਾਰ ਸਾਹਿਬ ਦੇ ਜਾਂ ਉਹ ਆਲੇ-ਦਾਲ ਕਿਸੇ ਵੀ ਸਥਾਨ ਤੇ ਉਸ ਬੀਬੀ ਨੇ ਨੰਮਸਕਾਰ ਨਹੀਂ ਕੀਤੀ ਸੋ ਇਹ ਜਾਪਦਾ ਕਿ ਉਹ ਬੀਬੀ ਕਿਉਂਕਿ ਸਤਕੰਡ ਸ੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਉਹ ਕੇਂਦਰ ਹੈ ਜਿੱਥੇ ਇਹ ਕਹਿ ਲੋ ਇੱਕ ਆਪਣੀ ਉਹ ਬੀਬੀ ਮਸੂਰੀ ਕਰਨ ਬਾਅਦ ਇਹ ਯੋਗਾਸਨ ਕੀਤਾ ਜਿਹਦੇ ਨਾਲ ਸੰਗਤਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਆ ਸੋ ਅਸੀਂ ਨੇ ਸਤਕੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹ ਬੀਬੀ ਦੇ ਖਿਲਾਫ ਇੱਕ ਪੁਲਿਸ ਨੂੰ ਇੱਕ ਦਰਖਾਸਤ ਦਿੱਤੀ ਆ ਭਾਵੇਂ ਉਸ ਬੀਬੀ ਨੇ ਹੁਣੇ ਸੋਸ਼ਲ ਮੀਡੀਆ ਤੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਉਹਨੇ ਆਪਣੀ ਇਹ ਮਾਫੀ ਮੰਗ ਲਈ ਆ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਪਹਿਲਾਂ ਇਹ ਗਲਤੀਆਂ ਇੱਥੇ ਆ ਕੇ ਕਿਉਂ ਕਰਦੇ ਨੇ ਫੇਰ ਬਾਅਦ ਚ ਮਾਫੀਆਂ ਮੰਗਦੇ ਨੇ ਸੋ ਇਹ ਅਜਈਆਂ ਗੱਲਾਂ ਜਈਆਂ ਹਰਕਤਾਂ ਤੋਂ ਇਹਨਾਂ ਨੂੰ ਆਵਾਜ਼ ਆਉਣਾ ਚਾਹੀਦਾ